ਤਪੋਵਨ ਢੱਕੀ ਸਾਹਿਬ ਮਕਸੂਦੜਾ, ਇਹ ਬਹੁਤ ਹੀ ਰਮਣੀਕ ਤਪੋਵਨ ਦੇ ਨਾਂ ਤੇ ਸੁਸ਼ੋਭਿਤ ਹੈ ਗੁਰੂ ਘਰ, ਜੋ ਕਿ ਬਹੁਤ ਵੱਡੇ ਜੰਗਲ ਦੇ ਏਰੀਏ ਦੇ ਵਿੱਚ ਸੁਭਾਏਮਾਨ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਚੱਲ ਕੇ ਦਰਸ਼ਨਾਂ ਲਈ ਆਉਂਦੀਆਂ ਹਨ, ਕਿਉਂਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਪਸ਼ੂ, ਪੰਛੀ ਤੇ ਹੋਰ ਵੀ ਬਹੁਤ ਜਾਨਵਰ ਜਿਹੜੇ ਕਿ ਆਪਣੇ ਦੇਸ਼ ਤੋਂ ਦੇ ਨਹੀਂ ਹਨ, ਦੂਜੇ ਦੇਸ਼ਾਂ ਤੋਂ ਲਿਆਂਦੇ ਗਏ ਹਨ। ਆਹ ਦੇਖੋ, ਛੰਨ ਦੇ ਰੂਪ ਦੇ ਵਿੱਚ ਹੀ ਇੱਥੇ ਵਾਸ਼ਰੂਮ ਬਣੇ ਹੋਏ ਹਨ। ਹਰ ਇੱਕ ਜਿਹੜੀ ਚੀਜ਼ ਆ, ਉਹ ਜਿਵੇਂ ਪੌਰਾਣਿਕਤਾ ਦਿਖਾਉਂਦੀ ਹੈ। ਪੁਰਾਣੀਆਂ ਜਿਵੇਂ ਛੰਨਾਂ ਹੁੰਦੀਆਂ ਸਨ, ਉਸ ਤਰ੍ਹਾਂ ਦੇ ਮਿੱਟੀ ਦੇ ਨਾਲ ਇਹ ਬਣਾਏ ਹੋਏ ਇਹ ਜਿਹੜੇ ਇੱਥੇ ਹਰ ਤਰ੍ਹਾਂ ਦੇ ਸਥਾਨ ਹਨ। ਆਹ ਦੇਖੋ, ਵਾਸ਼ਰੂਮ ਬਹੁਤ ਹੀ ਸੁੰਦਰ ਬਣਾਇਆ ਹੋਇਆ ਹੈ, ਜਿਵੇਂ ਕਿਤੇ ਕਿਸੇ 5 ਸਟਾਰ ਦੇ ਵਿੱਚ ਹੋਵੇ। ਤੇ ਜਿੱਦਾਂ ਹੀ ਪੈਦਲ ਮਾਰਗ ਤੇ ਅਸੀਂ ਚੱਲਦੇ ਹਾਂ ਤਾਂ ਜਗ੍ਹਾ ਜਗ੍ਹਾ ਤੇ ਆਹ ਤੁਸੀਂ ਦੇਖ ਸਕਦੇ ਆ ਮਟਕੇ ਰੱਖੇ ਹੋਏ ਆ ਠੰਡੇ ਜਲ ਤੇ ਇੱਥੋਂ ਸੰਗਤ ਜਿਹੜੀ ਆ ਉਹ ਜਲ ਪੀ ਸਕਦੀ ਹੈ। ਜਗ੍ਹਾ ਜਗ੍ਹਾ ਦੇ ਉੱਤੇ ਫਲੈਕਸ ਬੋਰਡ ਲੱਗੇ ਹੋਏ ਹਨ ਇਹ ਮਹਾਂਪੁਰਸ਼ਾਂ ਦੇ। ਤੇ ਆਹ ਦੇਖੋ ਕਿੰਨਾ ਰਮਣੀਕ ਆਲਾ ਦੁਆਲਾ ਜਿਹੜਾ ਆ ਉਹ ਦਰਖਤਾਂ ਦੇ ਨਾਲ ਬਿਲਕੁਲ ਜਿਵੇਂ ਛਤਰੀ ਨੁਮਾ ਬਣਾਇਆ ਹੋਇਆ। ਦੇਖੋ ਸੰਗਤ, ਬੇਅੰਤ ਸੰਗਤ ਇੱਥੇ ਆਉਂਦੀ ਆ। ਹਾਲਾਂਕਿ ਐਤਵਾਰ ਵਾਲੇ ਦਿਨ ਕੁਝ ਸੰਗਤ ਜਿਹੜੀ ਆ ਉਹ ਇੱਥੇ ਇਹ ਵੱਧ ਵੀ ਹੁੰਦੀ ਆ। ਤਾਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਥੇ ਜਿਹੜੇ ਕਿ ਊਂਟ ਹਨ, ਉਹਨਾਂ ਨੂੰ ਇੱਕ ਬਾੜ ਕਰਕੇ, ਜਿਵੇਂ ਬਗਲ ਕਹਿ ਲਈਏ, ਉਹ ਉਹਦੇ ਵਿੱਚ ਰੱਖਿਆ ਹੋਇਆ ਹੈ ਤੇ ਸੰਗਤਾਂ ਆ ਕੇ ਇਹਨਾਂ ਨੂੰ ਕੁਛ ਘਾਹ ਵਗੈਰਾ ਵੀ ਪਾਉਂਦੀਆਂ ਹਨ ਤੇ ਇਹ ਨਾਲ ਫੋਟੋਆਂ ਵਗੈਰਾ ਖਿਚਾਉਂਦੀਆਂ ਹਨ। ਇਹ ਊਂਟ ਜਿਹੜੇ ਇੱਥੇ ਤੁਹਾਨੂੰ ਦੇਖ ਸਕਦੇ, ਜਿੱਦਾਂ ਹੀ ਅੱਗੇ ਵੱਲ ਅਸੀਂ ਚੱਲਦੇ ਹਾਂ ਤੇ ਆਹ ਘੋੜਿਆਂ ਦਾ ਅਸਤਬਲ ਇੱਥੇ ਨਜ਼ਰ ਆਉਂਦਾ ਹੈ। ਬਹੁਤ ਹੀ ਮਹਿੰਗੇ ਤੇ ਇੱਕ ਤੋਂ ਇੱਕ ਘੋੜੇ ਇੱਥੇ ਹਨ। ਜਦੋਂ ਨਗਰ ਕੀਰਤਨ ਨਿਕਲਦਾ ਹੈ ਤਾਂ ਇਹ ਘੋੜੇ ਜਿਹੜੇ ਆ ਉਹ ਅੱਗੇ ਅੱਗੇ ਚੱਲਦੇ ਹਨ ਪੰਜ ਪਿਆਰਿਆਂ ਦੇ ਨਾਲ ਨਾਲ। ਸੋ ਇਸੇ ਤਰ੍ਹਾਂ ਜਿਵੇਂ ਜਿਵੇਂ ਅਸੀਂ ਅੱਗੇ ਵੱਧਦੇ ਹਾਂ, ਇੱਕ ਤੋਂ ਇੱਕ ਰਹੱਸਮਈ ਜਿਹੜੀ ਉਹ ਵਸਤੂ ਸਾਨੂੰ ਨਜ਼ਰ ਪੈਂਦੀ ਆ। ਬਹੁਤ ਪੁਰਾਣੇ ਪੁਰਾਣੀਆਂ ਚੀਜ਼ਾਂ ਆ ਤੁਸੀਂ ਦੇਖ ਸਕਦੇ ਹੋ। ਹਲਟ ਜਿਹੜਾ ਕਿ ਖੂਹ ਜਿਹੜਾ ਹੈ ਉਹ ਚੱਲਦਾ ਸੀ ਤੇ ਆ ਇੱਥੇ ਇਹ ਕੜਾਹਾ ਪਿਆ ਜਦੋਂ ਗੁੜ ਬਣਾਉਣ ਦੇ ਲਈ, ਤੇ ਪੁਰਾਣੀ ਮਸ਼ੀਨ ਖੰਡ ਜਿਹਦੀ, ਜਿਹੜੀ ਦੇਸੀ ਖੰਡ ਬਣਦੀ ਸੀ, ਉਹ ਵੀ ਇੱਥੇ ਇਹ ਪਈ ਹੈ ਤਾਂ ਕਿ ਇਹ ਲੋਕਾਂ ਨੂੰ, ਸੰਗਤਾਂ ਨੂੰ ਪਤਾ ਲੱਗ ਸਕੇ ਕਿ ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਜਿਹੜੇ ਲੋਕ ਹਨ ਉਹ ਆਪਣਾ ਜੀਵਨ ਯਾਪਨ ਕਰਦੇ ਸਨ। ਸੋ ਆਹ ਦੇਖੋ, ਇੱਥੇ ਚੱਕੀ ਜਿਹੜੀ ਆਟਾ ਪੀਸਣ ਵਾਸਤੇ ਪਈ ਆ, ਹਾਰੇ ਕਹਿੰਦੇ ਸੀ ਜਿਹਦੇ ਵਿੱਚ ਲੋਕੀ ਦੁੱਧ ਰੱਖਦੇ ਸੀ, ਜਾਂ ਇਹ ਮੱਟੀਆਂ ਬਣਾਈਆਂ ਹੋਈਆਂ ਜਿਨ੍ਹਾਂ ਦੇ ਵਿੱਚ ਰੋਜ਼ ਦੀਆਂ ਜਿਹੜੀਆਂ ਜ਼ਰੂਰਤਾਂ ਦੀ ਚੀਜ਼ ਜਿਵੇਂ ਉਹ ਰੱਖੀ ਜਾਂਦੀ ਸੀ। ਆਹ ਦੇਖੋ, ਗੱਡੇ ਦਾ ਜਿਹੜਾ ਉਹ ਇੱਥੇ ਪਹੀਆ ਨਜ਼ਰ ਆਉਂਦਾ ਹੈ। ਤਰ੍ਹਾਂ ਤਰ੍ਹਾਂ ਦੇ ਹਲ ਵੀ ਇੱਥੇ ਇਹ ਪਏ ਹਨ, ਜਿਨ੍ਹਾਂ ਨਾਲ ਬਲਦਾਂ ਦੇ ਨਾਲ ਵਾਹੀ ਉਹ ਕੀਤੀ ਜਾਂਦੀ ਸੀ। ਸੋ ਜਦੋਂ ਅਸੀਂ ਇਸ ਇੱਕ ਬਹੁਤ ਹੀ ਵਧੀਆ ਆਲੀਸ਼ਾਨ ਸਥਾਨ ਬਣਾਇਆ ਹੈ, ਜਿੱਥੇ ਇਹ ਦੁਰਲੱਭ ਵਸਤੂਆਂ ਰੱਖੀਆਂ ਹੋਈਆਂ ਹਨ, ਚਰਖੇ ਤੇ ਗੱਡੀਆਂ ਜਿਹੜੀਆਂ ਬਲਦਾਂ ਦੇ ਨਾਲ ਜੁੜਦੀਆਂ ਸਨ, ਪੁਰਾਣਾ ਇੱਕ ਸਾਈਕਲ ਤੇ ਅੰਦਰ ਵੱਲ ਬਹੁਤ ਹੀ ਖੂਬਸੂਰਤ ਚੀਜ਼ਾਂ ਪਈਆਂ ਹਨ। ਫਿਲਹਾਲ ਇੱਥੇ ਵੀਡੀਓਗ੍ਰਾਫੀ ਜਿਹੜੀ ਆ ਉਹ ਵਰਜਿਤ ਹੈ, ਇਸ ਲਈ ਮੈਂ ਬਾਹਰ ਤੋਂ ਹੀ ਕੁਝ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸੰਦੂਕ ਇੱਥੇ ਪੁਰਾਣੇ ਪਏ ਹਨ। ਸੋ ਉਸ ਤੋਂ ਉਪਰੰਤ ਜਦੋਂ ਅਸੀਂ ਇਹ ਬਾਹਰ ਵੱਲ ਚੱਲਦੇ ਹਾਂ ਤਾਂ ਲਹਿੰਦੇ ਪਾਸੇ ਇੱਕ ਬਹੁਤ ਹੀ ਵਧੀਆ ਲੇਕ ਜਿਹੜੀ ਹੈ ਉਹ ਬਣਾਈ ਹੋਈ ਆ। ਆਹ ਤੁਸੀਂ ਦੇਖ ਸਕਦੇ ਆ, ਕੁੱਪਾਂ ਦੇ ਵਿੱਚ ਤੂੜੀ ਵੀ ਇੱਥੇ ਰੱਖੀ ਹੋਈ ਆ। ਆਹ ਕਿਸ਼ਤੀ ਇੱਥੇ ਪਈ ਆ, ਜਿਸ ਨੂੰ ਕਿ ਇੱਕ ਤਾਜ਼ਾ ਹੀ ਪੇਂਟ ਵੀ ਇੱਥੇ ਕੀਤਾ ਹੋਇਆ। ਤੇ ਆਹ ਛੰਨ ਹੈਗੀ ਆ, ਤੇ ਜਿਵੇਂ ਇਹ ਨਹਿਰਾਂ ਦੇ ਉੱਤੇ ਇੱਕ ਪਲੇਸ ਹੋਵੇ, ਇੱਥੋਂ ਆਹ ਦੇਖੋ ਪੌੜੀਆਂ ਇੱਥੇ ਬਣਾਈਆਂ ਹੋਈਆਂ ਹਨ ਤੇ ਇਹਦੇ ਵਿੱਚ ਲੇਕ, ਜਦੋਂ ਲੇਕ ਦੇ ਵਿੱਚ ਜਿਹੜੀ ਕਿਸ਼ਤੀ ਆ ਉਹਨੂੰ ਘੁਮਾਇਆ ਜਾਂਦਾ ਹੈ। ਆਹ ਗੱਭੇ ਦੇਖੋ, ਬਹੁਤ ਵਿਚਕਾਰ ਦੇ ਵਿੱਚ ਇੱਕ ਡੈਲਟਾ, ਜਿੱਥੇ ਕਿ ਸਥਾਨ ਬਣਾਇਆ ਹੋਇਆ ਹੈ। ਰਮਣੀਕ ਇੰਨਾ ਕੁ ਜ਼ਿਆਦਾ ਨਜ਼ਰ ਆਉਂਦਾ ਹੈ ਕਿ ਜਦੋਂ ਸੰਗਤ ਇੱਥੇ ਖੁਦ ਜਾਂਦੀ ਹੈ ਤਾਂ ਉਹ ਇਹ ਜਿਹੜਾ ਆਨੰਦ ਹੈ ਉਹ ਮਾਣ ਸਕਦੀ ਹੈ। ਪਸ਼ੂ ਪੰਛੀਆਂ ਦਾ ਇੱਥੇ ਕੋਈ ਅੰਤ ਨਹੀਂ ਆ। ਦੇਖੋ, ਮੋਰ ਨਜ਼ਰ ਆਉਂਦਾ ਸਾਨੂੰ ਤੇ ਤਰ੍ਹਾਂ ਤਰ੍ਹਾਂ ਦੇ ਪੰਛੀ ਇੱਥੇ ਮੌਜੂਦ ਹਨ। ਸੋ ਬਹੁਤ ਹੀ, ਆਹ ਦੇਖੋ ਜਲ, ਚਾਹੇ ਕਿ ਇਹ ਇਕੱਤਰ ਹੋਇਆ ਹੋਇਆ ਜਲ ਹੈ, ਆਹ ਛੰਨ ਆ, ਉਹਦੇ ਉੱਤੇ ਹਰਿਆਈ ਜੰਮ ਕੇ, ਇਹ ਦੇਖੋ ਕਿੰਨਾ ਵਧੀਆ ਇਹ ਦੇਖਣ ਦੇ ਵਿੱਚ ਸਾਨੂੰ ਨਜ਼ਰ ਆਉਂਦਾ। ਸੋ ਉਸ ਤੋਂ ਉਪਰੰਤ ਤੁਹਾਨੂੰ ਫਿਰ ਇੱਕ ਨਵੀਂ ਪਲੇਸ ਵੱਲ ਲੈ ਕੇ ਚੱਲਦੇ ਹਾਂ। ਜਦ ਤੱਕ ਆਹ ਦੇਖੋ ਲਾਲਟਨ ਜਿਹੜੀ ਹੈ, ਇਹ ਇੱਥੇ ਹਨੇਰੇ ਦੇ ਵਿੱਚ, ਰਾਤ ਦੇ ਵਿੱਚ ਜਗਾ ਦਿੱਤੀ ਜਾਂਦੀ ਹੈ। ਸੋ ਹਰ ਪਾਸੇ, ਜਿਸ ਪਾਸੇ ਵੀ ਅਸੀਂ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਪੰਛੀ ਪੰਛੀ ਨਜ਼ਰ ਆਉਂਦੇ ਆ। ਦੇਖੋ ਚਿੜੀਆਂ ਜਿਹੜੀਆਂ ਨੇ ਉਹ ਕਿਵੇਂ ਇੱਥੇ ਉੱਡਦੀਆਂ ਤੇ ਬੱਚੇ।